ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਰੋਟੀਆਂ ਰੂਟੀਆਂ ਖਾ ਲਈਆਂ। ਅੱਜ ਹੈਗੀ 31 ਤਰੀਕ ਤੇ ਸਵੇਰ ਦਾ ਤੁਹਾਨੂੰ ਮਾਹੌਲ ਦਿਖਾਉਣਾ ਆ ਹੋਇਆ ਪਿਆ। ਤਕਦੀਰ ਨੇ ਕਰਤਾ ਸਵੇਰੇ ਸਵੇਰੇ ਨੁਕਸਾਨ। ਜੋਤ ਲਾ ਰਹੀ ਸੀ ਪੋਚਾ, ਪੋਚੇ ਦੀ ਭਰੀ ਹੋਈ ਸੀ ਬਾਲਟੀ ਪਾਣੀ ਦੀ। ਪਹਿਲਾਂ ਟੀਵੀ ਦਾ ਰਿਮੋਟ ਸਿੱਟਿਆ, ਮੋਬਾਈਲ ਸਿੱਟਿਆ ਕੰਮ ਵਾਲਾ, ਫਿਰ ਜਾ ਕੇ ਏਸੀ ਦਾ ਰਿਮੋਟ ਸਿੱਟਿਆ। ਸਾਨੂੰ ਉਦੋਂ ਪਤਾ ਲੱਗਿਆ, ਏਸੀ ਦਾ ਰਿਮੋਟ ਸਾਨੂੰ ਪਤਾ ਲੱਗ ਗਿਆ, ਨਾਲ ਦੀ ਨਾਲ ਉਹਨੇ ਕੱਢਤਾ, ਰੋਣ ਲੱਗ ਗਈ। ਏਸੀ ਦਾ ਰਿਮੋਟ ਮੇਰੇ ਭਾਅ ਦੀ ਏਸੀ ਦਾ ਰਿਮੋਟ ਹੀ ਇਕੱਲਾ ਸਿੱਟਿਆ। ਟੀਵੀ ਦਾ ਅਸੀਂ ਭਾਲਦੇ ਫਿਰੀਏ, ਟੀਵੀ ਦਾ ਵੀ ਬਾਲਟੀ 'ਚ ਪਿਆ। ਫੇਰ ਮੈਂ ਕਿਹਾ ਚਲੋ ਟੀਵੀ ਦਾ ਹੀ ਸਿੱਟਿਆ। ਫੇਰ ਜਦੋਂ ਜੋਤ ਪੋਚਾ ਲਾ ਰਹੀ ਸੀਗੀ, ਪੋਚਾ ਨਿਚੋੜਨ ਵਾਸਤੇ ਜਦੋਂ ਉਹਨੇ ਪੋਚਾ ਵਿੱਚ ਸਿੱਟਿਆ, ਆਂਹਦੀ ਇਹ ਤਾਂ ਮੋਬਾਈਲ ਵੀ ਸਿੱਟਿਆ ਪਿਆ ਕੰਮ ਵਾਲਾ, ਹੁਣ ਉਹ ਤਾਂ ਮਿਸਤਰੀ ਕੋਲ ਲੈ ਕੇ ਜਾਣਾ ਪਊਗਾ। ਇਹ ਆਪਾਂ ਆਪ ਹੀ ਖੋਲ੍ਹ ਕੇ ਸਾਫ਼ ਕਰ ਰਹੇ ਹਾਂ, ਧੁੱਪੇ ਰੱਖੇ ਸੀਗੇ। ਹੋਪ ਸੋ ਚੱਲ ਪੈਣ, ਕਿਉਂਕਿ ਇੱਕ ਦਿਨ ਪਹਿਲਾਂ ਵੀ ਇਹਨੇ ਟੀਵੀ ਦਾ ਰਿਮੋਟ ਸਿੱਟਤਾ ਸੀਗਾ। ਆ ਪਿਆ, ਵੈਸੇ ਧੁੱਪੇ ਰੱਖਿਆ, ਪਾਣੀ ਪੂਣੀ ਤਾਂ ਗਿਆ ਇਹਦਾ ਸੁੱਕ। ਹੋਪ ਸੋ ਕੰਮ ਕਰੇ ਸਹੀ, ਨਹੀਂ 200 ਦਾ ਇਹ, 500-700 ਦਾ ਟੀਵੀ ਦਾ ਰਿਮੋਟ ਤੇ 1000 ਤੋਂ 1500 ਰੁਪਈਆ, 1000 ਰੁਪਈਆ ਘੱਟੋ ਘੱਟ ਫੋਨ ਤੇ ਲੱਗੂਗਾ, ਕਿਉਂਕਿ ਉਹਦੇ 'ਚ ਪਾਣੀ ਇੰਨਾ ਕੁ ਪੈ ਗਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਫਰਿੱਜ 'ਚ ਫੋਨ ਪਿਆ ਉਹਦੇ, ਵਾਹਵਾ ਟਾਈਮ ਪਿਆ ਰਿਹਾ। ਤੇ ਉਹ ਹੁਣ ਮੇਰੇ ਖਿਆਲ 'ਚ ਸਾਰਾ ਸਾਫ਼ ਹੋਊਗਾ, ਹੋ ਸਕਦਾ ਆਈਸੀ ਊਈਸੀ ਉੱਡ ਗਿਆ ਹੋਵੇ ਉਹਦਾ। ਬੰਦ ਕਰਤਾ ਸੀ ਵੈਸੇ ਫੋਨ ਤਾਂ, ਚੱਲ ਨਹੀਂ ਰਿਹਾ, ਆਪ ਹੀ ਬੰਦ ਹੋ ਗਿਆ। ਸੋ ਸਵੇਰੇ ਸਵੇਰੇ ਨੁਕਸਾਨ ਦੀਆਂ ਖਬਰਾਂ ਸੁਣਾਤੀਆਂ ਤੁਹਾਨੂੰ। ਤੇ ਸ਼ੁਰੂ ਕਰਦੇ ਅੱਜ ਦਾ ਵਲੌਗ। ਤੇ ਹੁਣ ਵੇਹਣੇ ਆ, ਪਹਿਲਾਂ ਆਹ ਚਲਾ ਕੇ ਵੇਖਾਂਗੇ ਸਾਫ਼ ਕਰਕੇ, ਤੇ ਉਸ ਤੋਂ ਬਾਅਦ ਜਿਹੜਾ ਆ ਫੋਨ ਮੰਡੀ ਜਾਵਾਂਗੇ ਤੇ ਫਿਰ ਮੰਡੀ ਫੋਨ ਦੇ ਕੇ ਆਵਾਂਗੇ ਯਾਰ, ਕਿਉਂਕਿ ਉਹ ਜਿੰਨਾ ਚਿਰ ਪਿਆ ਰਹੂਗਾ ਉਨਾ ਹੀ ਜ਼ਿਆਦਾ ਉਹ ਖਰਾਬ ਹੋਈ ਜਾਣਾ। ਸੋ ਪਹਿਲਾਂ ਕਰ ਲਈਏ ਠੀਕ। ਵੈਸੇ ਤਾਂ ਮੋਬਾਈਲ ਵਾਲੀ ਕਿੱਟ ਹੈਗੀ ਘਰੇ, ਪਰ ਅੱਜ ਕੱਲ੍ਹ ਮੋਬਾਈਲ ਇਹਦੇ ਨਾਲ ਖੁੱਲ੍ਹਦੇ ਨਹੀਂ ਗੇ, ਅੱਜ ਕੱਲ੍ਹ ਤਾਂ ਗਲੂ ਨਾਲ ਲੱਗੇ ਹੁੰਦੇ ਆ। ਤੇ ਸ਼ੁਕਰ ਸਾਡੇ ਫੋਨ ਸਾਡੇ ਹੱਥਾਂ 'ਚ ਸੀਗੇ, ਮਹਿੰਗੇ ਜਿਹੜੇ ਸੀ, ਨਹੀਂ ਤਾਂ ਇਹ ਵੀ ਅੱਜ ਪਾਣੀ 'ਚ ਹੀ ਜਾਣੇ ਸੀਗੇ। ਪਰ 15 'ਚ ਤਾਂ ਮੈਨੂੰ ਮੁਕਲ ਨੇ ਦੱਸਿਆ, ਕਹਿੰਦਾ ਭਾਜੀ ਇਹ ਤਾਂ ਬਚਾ ਕੇ ਇੰਨਾ ਰੱਖਣਾ ਪੈਂਦਾ 15 ਪਾਣੀ ਤੋਂ, ਇਹਦੇ ਦੋਨੋਂ ਪਾਸੇ ਖੁੱਲ੍ਹਦਾ ਇਹ। ਤੇ ਜਦੋਂ ਇਹਦੇ ਰਜਿਸਟੈਂਸ ਨਹੀਂ ਹੈਗੀ ਇਹਦੇ 'ਚ ਪਾਣੀ ਦੀ ਬਿਲਕੁਲ ਵੀ। ਜਿਹੜੇ ਇਹ ਤੋਂ ਪਹਿਲਾਂ ਵਾਲੇ ਮਾਡਲ ਆਉਂਦੇ ਸੀ, ਉਹ ਜੇ ਇੱਕ ਸਕਿੰਟ ਲਈ ਪਾਣੀ 'ਚ ਡਿੱਗ ਪਏ, ਤੁਸੀਂ ਚੱਕ ਲਿਆ, ਉਹਦੇ 'ਚ ਪਾਣੀ ਨਹੀਂ ਜਾਂਦਾ ਸੀ। ਇਹਦੇ 'ਚ ਤਾਂ ਨਾਲ ਦੀ ਨਾਲ ਹੀ ਪਾਣੀ ਜਾਂਦਾ ਅੰਦਰ। ਸੋ ਇਹ 15 'ਚ ਦਾ ਜਿਹੜਾ ਹੈਗਾ ਸਿਸਟਮ ਬਹੁਤ ਪੁਰਾਣਾ ਆ, ਮਤਲਬ ਖਤਰਨਾਕ ਆ ਗਿਆ। ਚਲੋ ਜੀ, ਕਰੀਏ ਲੋਟ ਆਪਾਂ ਹੁਣ ਆਪਣੇ ਰਿਮੋਟ ਤੇ ਫੇਰ ਵੇਹਣੇ ਆ। ਤਕਦੀਰ ਅੰਦਰ ਵੈਸੇ ਟਿਕੀ ਹੋਈ ਆ, ਰੋ ਰਹੀ ਆ, ਉਹਨੂੰ ਪਤਾ ਹੈ ਮੈਂ ਗਲਤੀ ਕੀਤੀ ਆ, ਪਰ ਬੱਚਾ ਆ, ਪਰ ਚਲੋ ਹੁਣ ਕਰਤਾ, ਕੀ ਕਰ ਸਕਦੇ ਆ ਨਾ। ਹਾਂ ਵੈਸੇ ਪਰ ਇੱਦਾਂ ਕਹਿਣਾ ਠੀਕ ਆ, ਪਰ ਉਹ ਸਹੀ ਗੱਲ ਆ ਵੀ ਜਵਾਕਾਂ ਦੇ ਨਾਲ ਸਾਰਾ ਕੁਝ ਹੀ ਚੱਲਦਾ। ਪਰ ਚਲੋ ਚੀਜ਼ਾਂ ਐਂ ਤਾਂ ਚੀਜ਼ਾਂ ਤਾਂ ਬਣਦੀਆਂ ਢਹਿੰਦੀਆਂ ਰਹਿੰਦੀਆਂ ਹੁੰਦੀਆਂ। ਸੋ ਬੱਚਾ ਹੈ, ਚਲੋ ਗਾਂਹ ਤੋਂ ਧਿਆਨ ਰੱਖਣਾ ਪੈਣਾ ਆਪ ਨੂੰ ਹੀ, ਕਿਉਂਕਿ ਨਿੱਕਾ ਹਜੇ ਉਹ। 12 ਵੱਜ ਕੇ 7 ਮਿੰਟ ਹੋ ਗਏ ਬਈ, ਤੇ ਗੱਲ ਐ ਬਣੀ, ਜਾਣਾ ਜੋਤ ਨੇ ਵੀ ਸੀਗਾ ਨਾਲ, ਪਰ ਸਾਡਾ ਕੋਈ ਬੁਟੀਕ ਦਾ ਕੰਮ ਵਗੈਰਾ ਰੈਡੀ ਨਹੀਂ ਸੀਗਾ। ਸੋ ਇਸ ਕਰਕੇ ਫਿਰ ਅਸੀਂ ਕਿਹਾ ਵੀ ਤਕਦੀਰ ਦੇ ਡਾਈਪਰ ਲਾਉਣਾ ਪਊਗਾ। ਸੋ ਉਹਨੂੰ ਖੁੱਲਾ ਰੱਖਣ ਲਈ ਜੋਤ ਕਹਿੰਦੀ ਫਿਰ ਮੈਂ ਕੀ ਕਰਨਾ ਹਨਾ, ਤੁਸੀਂ ਜਾ ਆਓ। ਤੇ ਫਿਰ ਮੈਂ ਕਿਹਾ ਚਲ ਮੈਂ ਜਾ ਆਉਣਾ, ਕਿਉਂਕਿ ਕੰਮ ਆਪਣਾ ਹੈਗਾ ਇਕੱਲੀ ਮੰਡੀ ਦਾ। ਇੱਕ ਤਾਂ ਮੋਬਾਈਲ ਤੁਹਾਨੂੰ ਦੱਸ ਦਈਏ ਵੀ ਰਿਮੋਟ ਤਾਂ ਦੋਨੇ ਪਏ ਚੱਲ, ਜਿਹੜੇ ਸਸਤੇ ਸੀ। ਹੁਣ ਜਿਹਦੇ ਮੋਬਾਈਲ ਤੇ ਲੱਗਣੇ ਜ਼ਿਆਦਾ ਪੈਸੇ, ਮੋਬਾਈਲ ਨਹੀਂ ਚੱਲਿਆ। ਮੋਬਾਈਲ ਤਾਂ ਕਿਉਂਕਿ ਆਪਾਂ ਚਲਾਇਆ ਵੀ ਨਹੀਂਗਾ, ਕਿਉਂਕਿ ਵਿੱਚ ਪਾਣੀ ਅੰਦਰ ਤੱਕ ਚਲ ਗਿਆ ਆ ਤੇ ਵਾਹਵਾ ਟਾਈਮ ਪਿਆ ਰਿਹਾ ਨਾ ਵਿੱਚ। ਤੇ ਉਹਦੇ ਕਰਕੇ ਵੀ ਹੁਣ ਜਾ ਕੇ ਚੈੱਕ ਕਰਾਉਣੇ ਆ ਵੀ ਕੀ ਬਣਦਾ, ਕੀ ਨੁਕਸ ਨਿਕਲਦਾ। ਤੇ ਨਾਲੇ ਮੈਂ ਧਵਾ ਕੇ ਲਿਆਉਣੀ ਸੀ ਗੱਡੀ, ਕਿਉਂਕਿ ਗੱਡੀ ਆਪਣੀ ਹੋਈ ਪਈ ਗੰਦੀ ਬਹੁਤ, ਤੇ ਕੱਲ ਨੂੰ ਅਸੀਂ ਕਿਤੇ ਜਾਣਾ ਆ, ਉਹਦੇ ਕਰਕੇ ਫਿਰ ਇੱਕ ਬੜੀ ਨੂੰ ਚੜਾ ਕੇ ਲਿਆਂਦਾ ਸੀ ਕੱਲ ਆਪਾਂ, ਉਹਦੇ ਕਰਕੇ ਫਿਰ ਵਾਲ ਵੂਲ ਵੀ ਬਹੁਤ ਆ ਇਹ 'ਚ। ਸੋ ਇਹੀ ਕੰਮ ਆ ਤੇ ਚੱਲਦੇ ਆ ਮੰਡੀ ਨੂੰ, ਕਰਕੇ ਆਉਣੇ ਕੰਮ ਇਹ। ਛੇਤੀ ਛੇਤੀ ਮੁੜ ਆਵਾਂਗੇ, 12 ਵਜੇ ਆ ਤੇ ਮੈਂ ਘੰਟੇ ਡੇਢ ਘੰਟੇ 'ਚ ਮੁੜਨਾ ਚਾਹਣਾ, ਆ ਕੇ ਸੌਵਾਂਗੇ 2 ਘੰਟੇ। ਡੇਲੀ ਮੇਰਾ ਟਾਰਗੇਟ ਹੁੰਦਾ 2 ਵਜੇ, ਮੈਨੂੰ ਐ ਹੁੰਦਾ ਵੀ ਯਾਰ ਘੰਟਾ ਸੌਂ ਲਿਆ ਜਾਵੇ, ਪਰ ਹੁਣ ਦਿਨ ਇਹੋ ਜਿਹੇ ਆ ਗਏ ਵੀ ਦਿਨ ਹੈਗੇ ਛੋਟੇ ਹੋਈ ਜਾਂਦੇ, ਥੋੜੇ ਥੋੜੇ ਛੋਟੇ ਹੋ ਗਏ ਪਹਿਲਾਂ ਨਾਲੋਂ, ਵੀ ਹੁਣ ਸੁੱਤਾ ਹੀ ਨਹੀਂ ਜਾਂਦਾ ਦਿਨੇ। ਤਕਦੀਰ ਸੌਂ ਸੌਂ ਜਾਂਦੀ, ਹੁਣ ਤਕਦੀਰ ਮੇਰੇ ਆਉਂਦੇ ਨੂੰ ਸੌਂ ਕੇ ਉੱਠ ਖੜੂਗੀ, ਉਦੋਂ ਨੂੰ ਮੁੜ ਕੇ ਬਸ ਫਿਰ ਕਿਹਨੇ ਸੌਣ ਦੇਣਾ, ਕਿਉਂਕਿ ਤਕਦੀਰ ਮੁੜ ਕੇ ਸੌਣ ਨਹੀਂ ਦਿੰਦੀ। ਚਲੋ ਚੱਲਦੇ ਆਂ ਜੀ। ਆਪਣਾ ਫੋਨ ਹੈਗਾ ਤਾਂ ਗਾਰੰਟੀ ਸੀਗਾ ਯਾਰ, ਤੇ ਪਰ ਮੈਂ ਬਾਈ ਨੂੰ ਪੁੱਛਿਆ, ਉਹ ਕਹਿੰਦਾ ਵੀ ਟੁੱਟੇ ਭੱਜੇ ਦੀ ਤੇ ਪਾਣੀ 'ਚ ਡਿੱਗੇ ਦੀ ਕੰਪਨੀ ਦੀ ਕੋਈ ਗਾਰੰਟੀ ਨਹੀਂ। ਸੋ ਇੱਥੇ ਛੱਡੋ ਤੇ ਅਸੀਂ ਇਹਨੂੰ ਖੋਲਦੇ ਆਂ। ਬਾਈ ਕਹਿੰਦਾ ਮੈਂ ਰੋਟੀ ਖਾ ਕੇ ਤੇ ਖੋਲਦਾ ਇਹਨੂੰ ਤੇ ਦੱਸਦਾ ਫਿਰ ਕੀ ਨੁਕਸ ਹੈ। ਕੈਮਰੇ ਕੂਮਰੇ ਦੇ ਵਿੱਚ ਵੀ ਪਾਣੀ ਪੂਣੀ ਚਲ ਗਿਆ, ਵਾਹਵਾ ਪਾਣੀ ਪੂਣੀ ਤਾਂ ਚਲ ਗਿਆ। ਹੋਪ ਸੋ ਚੱਲ ਪਵੇ, ਮੈਨੂੰ ਲੱਗਦਾ ਤਾਂ ਹੈ ਨਹੀਂ ਵੈਸੇ, ਕਿਉਂਕਿ ਜਿੰਨਾ ਪਾਣੀ ਚੋਂ ਡੁੱਬਿਆ ਰਹਿ ਗਿਆ ਨਾ, ਉਸ ਹਿਸਾਬ ਨਾਲ ਤਾਂ ਗੋਤਾ ਹੀ ਲੱਗ ਗਿਆ ਉਹਦਾ ਪਾਣੀ ਦੇ ਵਿੱਚ। ਚਲੋ ਦੇਖਦੇ ਆ ਫਿਰ ਵੀ ਜੇ ਕੋਈ ਬਣਦੀ ਗੱਲ ਤਾਂ। ਹੁਣ ਚੱਲੀਏ ਆਪਾਂ ਗੱਡੀ ਧਵਾਉਣ, ਫਿਰ ਆ ਕੇ ਹਜੇ ਰਿਮੋਟ ਵੀ ਲੈਣਾ, ਕਿਉਂਕਿ ਜੋਤ ਕਹਿੰਦੀ ਰਿਮੋਟ ਚੱਲ ਨਹੀਂ ਰਿਹਾ ਟੀਵੀ ਦਾ ਸਹੀ। ਤਾਂ ਯਾਰ ਖਾਸਾ ਤਕੜਾ ਨੁਕਸਾਨ ਹੋ ਗਿਆ।
ਮਹਿਕਦੀਪ ਗਏ ਹੋਏ ਆ ਗੱਡੀ ਵਾਸ਼ ਕਰਾਉਣ। ਕਿਉਂ ਗਏ ਹੋਏ ਆ? ਕਿਉਂਕਿ ਬੜੀ ਨੂੰ ਲੈ ਕੇ ਆਂਦਾ ਸੀਗਾ ਤੇ ਉਹਦੇ ਵਿੱਚ ਵਾਲ ਸੀਗੇ, ਸੋ ਮਹਿਕਦੀਪ ਨੇ ਕਰਾਉਣੀ ਸੀਗੀ ਗੱਡੀ ਸਾਫ਼। ਮਹਿਕਦੀਪ ਗੱਡੀ ਸਾਫ਼ ਕਰਾਉਣ ਗਏ ਹੋਏ ਆ ਤੇ ਨਾਲੇ ਦੋ ਚਾਰ ਚੀਜ਼ਾਂ ਘਰੇ ਚਾਹੀਦੀਆਂ ਸੀ। ਮੈਂ ਤਾਂ ਤਕਦੀਰ ਨਹੀਂ ਗਏ ਕਿਉਂਕਿ ਸਾਨੂੰ ਸੀਗਾ ਵੀ ਅਸੀਂ ਘਰੇ ਰਹੀਏ, ਰੈਸਟ ਕਰੀਏ ਅੱਜ, ਤੇ ਕੱਲ ਅਸੀਂ ਜਾਣਾ ਹੈ ਕਿਤੇ ਬਹੁਤ ਜ਼ਰੂਰੀ ਕੰਮ। ਕੱਲ ਮੇਬੀ ਅਸੀਂ ਵਲੌਗ ਨਾ ਵੀ ਸ਼ੂਟ ਕਰੀਏ ਹਨਾ, ਬਟ ਅੱਜ ਜਿਹੜਾ ਸੀਗਾ ਤਾਂ ਹੀ ਮਹਿਕਦੀਪ ਪਹਿਲਾਂ ਗੱਡੀ ਸਾਫ਼ ਕਰਾਇਆ ਏ। ਤੇ ਹੁਣ ਉਹਦਾ ਸਾਰਾ ਜਿਹੜਾ ਆਪਣਾ ਘਰ ਦਾ ਸਮਾਨ ਸੀ ਥੋੜਾ ਬਹੁਤਾ ਰਹਿੰਦਾ, ਦੋ ਚਾਰ ਚੀਜ਼ਾਂ ਚਾਹੀਦੀਆਂ ਸੀ, ਉਹ ਮਹਿਕਦੀਪ ਲੈ ਆਉਣਗੇ। ਤੇ ਸਬਜ਼ੀ ਕੋਈ ਬਣੀ ਨਹੀਂ ਹੋਈ ਸੀਗੀ, ਫਿਰ ਮੈਂ ਦੋ ਆਂਡੇ ਪਏ ਸੀ, ਆਂਡਿਆਂ ਦੀ ਭੁਰਜੀ ਬਣਾ ਕੇ ਮੈਂ ਤਾਂ ਰੋਟੀ ਖਾ ਲਈ। ਤਕਦੀਰ ਨੂੰ ਆਲੂ ਖਵਾਤੇ ਸੀ, ਫਿਰ ਇਹਨੂੰ ਦੁੱਧ ਦੀ ਬੋਤਲ ਬਣਾ ਦਿੱਤੀ ਸੀਗੀ। ਹੁਣ ਤਕਦੀਰ ਇੱਥੇ ਪਈ ਹੋਈ ਆ, ਤੇ ਬਹੁਤ ਜਾਣੇ ਕਮੈਂਟ ਕਰਦੇ ਵੀ ਤੁਸੀਂ ਇਹਦੇ ਡਾਈਪਰ ਲਾਉਣਾ ਬੰਦ ਕਰ ਦਿਓ। ਤੇ ਹੁਣ ਜਿਹੜਾ ਆਪਾਂ ਤਕਦੀਰ ਦੇ ਡਾਈਪਰ ਲਾਉਣਾ ਬੰਦ ਕੀਤਾ ਹੋਇਆ ਆਲਮੋਸਟ, ਆਪਾਂ ਸਿਰਫ ਜਦੋਂ ਕਿਤੇ ਬਾਹਰ ਜਾਂਦੇ ਆ ਉਦੋਂ ਹੀ ਡਾਈਪਰ ਲਾਉਂਦੇ ਆ, ਘਰੇ ਆਪਾਂ ਇਹਦੇ ਡਾਈਪਰ ਨਹੀਂ ਲਾਉਂਦੇ ਹੈਗੇ। ਤੇ ਇਹਦੇ ਰੈਸ਼ ਵਗੈਰਾ ਤਾਂ ਹੁਣ ਠੀਕ ਆ ਪਹਿਲਾਂ ਨਾਲੋਂ ਕਾਫੀ ਹੱਦ ਤੱਕ। ਉਹ ਥੋੜ੍ਹੀ ਜਿਹੀ ਇਨਫੈਕਸ਼ਨ ਹੋਈ ਹੋਈ ਸੀ, ਉਹ ਡਾਕਟਰ ਨੇ ਦਵਾਈ ਦਿੱਤੀ ਆ, ਪੀਣ ਵਾਲੀ ਦਵਾਈ ਦਿੱਤੀ ਸੀਗੀ ਤੇ ਲਾਉਣ ਵਾਲੀ ਦਵਾਈ ਦਿੱਤੀ ਸੀ, ਉਹਦੇ ਨਾਲ ਕਾਫੀ ਫਰਕ ਹੈਗਾ ਆ। ਤੇ ਬਾਕੀ ਇਹ ਆ ਵੀ ਹੁਣ ਡਾਈਪਰ ਘਰੇ ਤਾਂ ਅਵੋਇਡ ਕਰਦਾ ਵੀ ਘਰੇ ਤਾਂ ਡਾਈਪਰ ਆਪਾਂ ਇਹਦੇ ਨਾ ਯੂਜ਼ ਕਰੀਏ। ਤੇ ਅਸੀਂ ਅੱਜ ਜਾਂ ਕੱਲ੍ਹ ਵਿੱਚ ਜਾਵਾਂਗੇ ਬਠਿੰਡੇ, ਫਿਰ ਦੋ ਚਾਰ ਚੀਜ਼ਾਂ ਜਿਹੜੀਆਂ ਤਕਦੀਰ ਦੀਆਂ ਉਹ ਲੈ ਕੇ ਆਵਾਂਗੇ। ਤੇ ਇੱਕ ਚੀਜ਼ ਆਪਾਂ ਹੋਰ ਸੋਚ ਰਹੇ ਹਾਂ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ ਵੀ ਸਾਨੂੰ ਇੱਦਾਂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਮਹਿਕਦੀਪ ਆਉਂਦੇ ਆ, ਫਿਰ ਆਪਾਂ ਮਹਿਕਦੀਪ ਨੂੰ ਵੀ ਦੱਸਾਂਗੇ ਜੋ ਮੈਂ ਸੋਚਿਆ ਆ, ਤੇ ਫਿਰ ਆਪਾਂ ਤੁਹਾਡੇ ਨਾਲ ਵੀ ਉਹ ਚੀਜ਼ ਸ਼ੇਅਰ ਕਰਾਂਗੇ ਜੋ ਅਸੀਂ ਸੋਚ ਰਹੇ ਹਾਂ।
ਲਓ ਜੀ, ਰਿਮੋਟ ਵੀ ਲੈ ਲਿਆ ਆਪਾਂ। ਗੱਡੀ ਤਾਂ ਆਪਾਂ ਲਈ ਸੀ ਧਵਾ, ਤੇ ਉਸ ਤੋਂ ਬਾਅਦ ਮੈਂ ਬਸ ਆਹ ਰਿਮੋਟ ਲੈਣਾ ਸੀਗਾ, ਕਿਉਂਕਿ ਜੋਧ ਦਾ ਫੋਨ ਆ ਗਿਆ ਸੀਗਾ ਵੀ ਰਿਮੋਟ ਕੰਮ ਛੱਡ ਗਿਆ। ਰਿਮੋਟ ਇੱਥੋਂ 150 ਦਾ ਮਿਲਿਆ ਯਾਰ, ਜੈਤੋ 200 ਦਾ ਮਿਲਿਆ। ਐਂ ਫਿਰ ਜੈਤੋ ਜਾਣ ਨੂੰ ਜੀ ਨਹੀਂ ਕਰਦਾ। ਇੱਕ ਆਹ ਸ਼ੀਟ ਲਈ ਆ, ਕਿਉਂਕਿ ਤਕਦੀਰ ਦੇ ਹੁਣ ਆਪਾਂ ਘਰੇ ਡਾਈਪਰ ਨਹੀਂ ਲਾਉਂਦੇ, ਤੇ ਬੈੱਡ ਤੇ ਫਿਰ ਗੱਦੇ ਤੇ ਕਈ ਵਾਰੀ ਬਾਥਰੂਮ ਬੂਥਰੂਮ ਕਰ ਦਿੰਦੀ ਤਾਂ ਉਹ ਫਿਰ ਉਹ ਵਿੱਚ ਚਲ ਜਾਂਦਾ ਗੱਦਿਆਂ ਦੇ ਹਨਾ। ਉਹ ਇੱਕ ਤਕਦੀਰ ਦਾ ਸ਼ੈਂਪੂ ਲੈਣਾ ਸੀਗਾ, ਬਸ ਆਹੀ ਨਿੱਕੇ ਮੋਟੇ ਕੰਮ ਸੀਗੇ। ਤੇ ਬਸ ਫੋਨ ਦਾ ਪੁੱਛਦੇ ਆ ਆਪਾਂ, ਕਿਉਂਕਿ ਬਾਈ ਦਾ ਕੋਈ ਫੋਨ ਆਇਆ ਨਹੀਂ ਆਪਾਂ ਨੂੰ। ਤੇ ਬਸ ਉਸ ਤੋਂ ਬਾਅਦ ਕੁਝ ਖਾਣ ਪੀਣ ਦਾ ਲੈ ਕੇ ਸਮਾਨ ਤੇ ਬਸ ਚੱਲੇ। ਇਹ ਘਰੇ ਆਉਣ ਤੋਂ ਬਾਅਦ ਨਾ ਦੁਪਹਿਰੇ ਅੱਜ ਝੁੱਟੀ ਲਾ ਹੀ ਲਈ ਸੌਣ ਦੀ, ਘੰਟਾ ਘੰਟਾ ਤਾਂ ਖੈਰ ਕਿੱਥੇ, ਅੱਧਾ ਘੰਟਾ ਸੁੱਤਾ। ਤੇ ਮੈਨੂੰ ਤੁਹਾਨੂੰ ਦੱਸਦਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਆਪਣੀਆਂ ਜਾਮਣਾਂ ਹੋ ਗਈਆਂ ਕਾਮਯਾਬ। ਮਾਤਾ ਪਤਾ ਨਹੀਂ ਕੀ ਆਖੀ ਜਾਂਦੀ ਹੈ। ਜਾਮਣਾਂ ਚੱਲ ਪੈਣਗੀਆਂ ਆਪਣੀਆਂ, ਮਤਲਬ ਜਿੱਥੋਂ ਤੱਕ ਮੈਨੂੰ ਲੱਗਦਾ। ਹੁਣ ਇਹਨਾਂ ਨੂੰ ਪਾਣੀ ਪਾਉਣੇ, ਆਥਣ ਹੋ ਗਿਆ। ਆਹ ਤਾਂ ਕੱਢਿਆ ਹੀ ਪੱਤਾ ਨਵਾਂ, ਤੇ ਉਹਨੇ ਨਹੀਂ ਕੱਢਿਆ ਹਜੇ। ਸੋ ਕੁੱਲ ਮਿਲਾ ਕੇ ਕਾਮਯਾਬ ਹੋ ਜਾਂਗੇ ਅਸੀਂ, ਹੋਵਾਂਗੇ ਕਾਮਯਾਬ ਇੱਕ ਦਿਨ, ਹਮ ਹੋਂਗੇ ਕਾਮਯਾਬ ਇੱਕ ਦਿਨ। ਤੇਰੀ ਸ਼ਿਕਾਇਤ ਆਈ ਆ ਓਏ ਸੱਚ, ਤੂੰ ਬਲੂੰਗੜਿਆਂ ਨੂੰ ਉਹ ਕਰਦਾ ਹੈਂ? ਬੜੀ ਦੇ ਲੋਚਣੀ ਉੱਠੀ ਜਾਂਦੀ ਵੀ ਮੈਨੂੰ ਖੁੱਲ੍ਹਾ ਛੱਡੋ, ਤੁਸੀਂ ਮੈਨੂੰ ਕਿਉਂ ਬੰਨ੍ਹ ਕੇ ਰੱਖਿਆ। ਬੜੀ ਦਾ ਆਪਾਂ ਆਰਡਰ ਕਰਤਾ ਸੀਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਉਹ ਸਪੈਸ਼ਲ ਆਉਂਦਾ ਇੰਡੀਆ ਦਾ ਆਪਣਾ ਹੈਗਾ ਉਹ ਦੂਜਾ GPS, captain India ਇਹੋ ਜਿਹਾ ਕੁਛ ਆ। ਬਾਕੀ ਜਦੋਂ ਆਇਆ ਮੈਂ ਤੁਹਾਨੂੰ ਦੱਸ ਦੂੰਗਾ। ਉਹ ਮੈਂ ਕੱਲ੍ਹ ਰਾਤ ਹੀ ਆਰਡਰ ਕਰਤਾ ਸੀ ਵੈਸੇ ਤਾਂ, ਤੇ 1000 ਰੁਪਏ ਦਾ ਪਿਆ। ਉਹ ਸਪੈਸ਼ਲ ਬਿੱਲੀਆਂ ਤੇ ਕੁੱਤਿਆਂ ਲਈ ਆ, ਤੇ ਉਹ ਆਪਾਂ ਆਰਡਰ ਕਰਤਾ ਆ। ਜਦੋਂ ਹੀ ਆਉਂਦਾ, ਕੀ ਰਿਵਿਊ ਆਉਂਦੇ ਆ ਉਹਦੇ, ਮਤਲਬ ਕਿਵੇਂ ਕੰਮ ਕਰਦਾ, ਉਹ ਆਪਾਂ ਨੂੰ ਵੀ ਹਜੇ ਨਹੀਂ ਪਤਾ। ਉਹਦੇ ਨਾਲ ਜਿਹੜਾ ਕੁਛ ਆਊਗਾ ਉਹਦੇ ਥਰੂ ਹੀ ਪਤਾ ਲੱਗੂਗਾ। ਤੇ ਉਹ ਚੀਜ਼ ਵੈਸੇ ਮੈਨੂੰ ਵਰਥ ਲੱਗੀ, ਕਿਉਂਕਿ ਜਿੰਨੇ ਕੁ ਮੈਂ ਉਹਦੇ ਰਿਵਿਊ ਪੜ੍ਹੇ, ਰਿਵਿਊ ਬੈਸਟ ਸੀਗੇ। ਬਾਕੀ ਰਿਵਿਊ ਅਗਲਿਆਂ ਨੇ ਆਪ ਹੀ ਪਾਏ ਹੋ ਸਕਦੇ, ਇਹ ਵੀ ਨਹੀਂ ਕੋਈ ਪਤਾ, ਪਰ ਆਏ ਤੋਂ ਚੀਜ਼ ਤੋਂ ਪਤਾ ਲੱਗੂਗਾ। ਬਾਕੀ ਦੇਖਦੇ ਹਾਂ, ਕਿਉਂਕਿ ਉਹਦਾ ਨਾ ਇੱਕ ਇਹ ਸੀਗਾ ਵੀ ਜਿਵੇਂ ਜਿੰਨੇ ਏਅਰ ਟੈਗ ਆਉਂਦੇ ਆ, ਉਹ ਆਉਂਦੇ ਚਾਬੀਆਂ ਚੂਬੀਆਂ ਲਈ ਜਾਂ ਹੋਰ ਚੀਜ਼ਾਂ ਲਈ, ਕੁੱਤੇ ਲਈ ਨਹੀਂ ਹੁੰਦਾ। ਕੁੱਤੇ ਲਈ ਆਉਂਦੇ ਜਿਹੜੇ ਬਹੁਤ ਮਹਿੰਗੇ ਨੇ ਬਾਹਰਲੇ ਮੁਲਕ 'ਚ।
ਤੇ ਜਿਹੜੇ ਆਪਣੇ ਆਉਂਦਾ ਆ ਉਹੀ ਆਉਂਦਾ ਇੱਕ, ਮਤਲਬ ਜਾਂ 6-7 ਹਜ਼ਾਰ ਦਾ ਆਉਂਦਾ, ਤਾਂ ਕਰਕੇ ਫਿਰ ਉਹੀ ਮੰਗਾਇਆ। ਕੀ ਗੱਲ ਆ, ਬੈਠੀ ਤਾਂ ਨਹੀਂ ਟਿਕ ਕੇ? ਬਹਿ ਟਿਕ ਕੇ, ਅਸੀਂ ਨਹੀਂ ਜਾਣ ਦੇਣਾ ਤੈਨੂੰ। ਮੈਂ ਸੋਚਿਆ ਯਾਰ ਆਪ ਡੰਡਾ ਜਿਹਾ ਲੈ ਕੇ ਨਾਲ ਜਾਂਦੇ ਆ, ਕਿਉਂਕਿ ਐਂ ਤਾਂ ਨਾਲ ਜਾਵਾਂਗੇ ਜਦੋਂ, ਉਦੋਂ ਤਾਂ ਮੁੜਿਆ ਹੁੰਦਾ। ਜਦੋਂ ਇਕੱਲੇ ਨੂੰ ਛੱਡਦੇ ਨਾ ਉਦੋਂ ਜਾਂਦਾ। 4-5 ਦਿਨ ਹੁਣ ਆਪਾਂ ਨੂੰ ਇਦਾਂ ਹੀ ਰੱਖਣਾ ਪੈਣਾ, ਕਿਉਂਕਿ 4-5 ਦਿਨ ਲੱਗਣੇ ਆਪਣੇ ਉਹ ਟੈਗ ਜਾ ਆਉਣ ਨੂੰ। QR tag ਵੱਜਦਾ ਉਹ ਕੈਪਟਨ ਇੰਡੀਆ ਦਾ, ਮੈਂ ਨਾਮ ਭੁੱਲ ਗਿਆ ਸੀ ਪੂਰਾ। ਇੱਧਰ ਆ ਜਾ, ਇੱਧਰ ਐ ਨੂੰ ਚੱਲ ਚੱਲ। ਕਿਵੇਂ ਚਾਂਬਲਦਾ। ਓਏ ਆਹੋ, ਲੱਖੇ ਸਰਪੰਚ ਕੇ ਘਰੇ ਸੀ ਯਾਰ। ਆ ਜਾ, ਆ ਜਾ ਇੱਧਰ। ਉਹ ਫੋਟੋ ਪਾ ਦੇ ਗਰੁੱਪ 'ਚ। ਬੜੀ ਬੜੀ ਪੂਰੇ ਪਿੰਡ 'ਚ ਮਸ਼ਹੂਰ ਹੋ ਗਿਆ। ਇਹਦਾ ਕੁਛ ਪਤਾ ਨਹੀਂ ਲੱਗਦਾ ਕਦੋਂ ਇਹਨੇ ਕੀ ਕਰਨਾ। ਹੁਣ ਇਹ ਕੀ ਬਣਾਉਣਾ?
ਮੈਨੂੰ ਨਾ ਮਿੱਠਾ ਖਾਣ ਨੂੰ ਜੀ ਕਰਦਾ ਸੀ, ਮੈਂ ਕਿਹਾ ਚੱਲ ਬੇਸਣ ਬਣਾਉਣੀ ਆ, ਬੇਸਣ ਦਾ ਕੜਾਹ ਬਣਾਉਣੀ ਆ। ਤੇ ਪਾਪੇ ਨੇ ਮੈਨੂੰ ਸਿਖਾਇਆ ਸੀ ਪਿਛਲੀ ਵਾਰ ਵੀ ਜਦੋਂ ਇਹਦੇ 'ਚ ਮਿੱਠਾ ਪਾ ਦਿੰਨੀ ਆ ਤੇ ਦੁੱਧ, ਹਾਂ ਦੁੱਧ ਪਈ ਹੁੰਦੀ ਆ, ਪਾਣੀ ਪਾ ਦਿੰਨੀ ਆ, ਇਹਨੂੰ ਕਿੰਨਾ ਟਾਈਮ ਹਿਲਾਉਂਦਾ ਹਿਲਾਉਂਦੀ ਰਿਹਾ ਕਰ। ਜਦੋਂ ਤੂੰ ਇਹਨੂੰ ਹਿਲਾਉਂਦੀ ਰਹਿੰਦੀ ਆ ਤਾਂ ਇਹ ਦੁਬਾਰਾ ਘਿਓ ਛੱਡ ਜਾਂਦਾ ਤੇ ਚੈਪਟਣੋਂ ਹਟ ਜਾਂਦਾ ਤੇ ਵਧੀਆ ਬਣ ਜਾਂਦਾ। ਤਾਂ ਕਰਕੇ ਮੈਂ ਅੱਜ ਉਹ ਵਾਲਾ ਨੁਸਖਾ ਅਪਣਾ ਕੇ ਬਣਾ ਕੇ ਦੇਖਣ ਲੱਗੀ ਹਾਂ। ਦੇਖਿਓ ਹੁਣ ਪਾਪੇ ਦਾ ਆਈਡੀਆ।
ਇਹਦਾ ਕਾਲਾ ਕਰ ਲਿਆ ਤੂੰ ਵੇਸਣ ਨੂੰ।
ਨਹੀਂ, ਪਾਪਾ ਕਹਿੰਦਾ ਸੀ ਜ਼ਿਆਦੇ ਭੁੰਨੀ। ਲੋਕਾਂ ਦੀਆਂ ਸੱਸਾਂ ਸਿਖਾਉਂਦੀਆਂ ਹੁੰਦੀਆਂ ਕੰਮ ਕਰਨਾ, ਮੇਰੇ ਸਸੁਰ ਜੀ ਸਿਖਾਉਂਦੇ ਆ ਮੈਨੂੰ, ਕਿਉਂਕਿ ਪਾਪਾ ਸਾਡਾ ਐਕਸਪਰਟ ਹੈ ਨਾ ਆਹ ਬਣਾਉਣ ਵਿੱਚ, ਦੇਗ ਬਣਾਉਣ ਵਿੱਚ।
ਲਾਲ ਹੀ ਕਰ ਲਿਆ।
ਉਹ ਇੱਦਾਂ ਬਣਾਉਣਾ ਸੀ ਇਹ। ਪਿਛਲੀ ਵਾਰ ਪਾਪਾ ਕਹਿੰਦਾ ਘੱਟ ਰੜਿਆ ਸੀ ਉਹ ਤਾਂ ਥੋੜਾ ਜਿਹਾ ਹੋਰ ਰੜਨਾ।
ਕੱਚਾ ਸੀ ਹੈਂ?
ਹੈ?
ਕੱਚਾ ਸੀ ਪਿਛਲੀ ਵਾਰ।
ਕੱਚਾ ਨਹੀਂ ਸੀ, ਮਤਲਬ ਥੋੜਾ ਜਿਹਾ ਰੰਗ ਹੋਰ ਬਰਾਊਨ ਜਿਹਾ ਕਰਦੀ ਐ ਐਤਕੀ। ਮਤਲਬ ਪਿਛਲੀ ਵਾਰ ਘੱਟ ਸੀਗਾ, ਐਤਕੀ ਫੇਰ ਮੈਂ ਕਿਹਾ ਚੱਲ ਜ਼ਿਆਦਾ ਕਰ ਦਿੰਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ।
ਪਾਣੀ ਜ਼ਿਆਦਾ ਪਾ ਲਿਆ।
ਨਹੀਂ, ਗਾੜਾ ਹੋਊਗਾ ਪਿੱਛੇ ਹੋ ਜਾ।
ਉਧਰੋਂ ਵੀ ਲਾ ਨਾਲੋਂ।
ਇਹ ਤੁਹਾਨੂੰ ਪਤਾ ਵੀ ਇਹ ਥੱਕਦੀ ਨਹੀਂ ਕਦੇ ਵੀ ਐ, ਇਹ ਖਾਣ ਪੀਣ ਦੇ ਮਾਮਲੇ 'ਚ ਤਾਂ ਖਾਸ ਕਰਕੇ। ਹੋਰ ਤਾਂ ਚਲੋ।
ਉਦਾਂ ਵੀ ਨਹੀਂ ਥੱਕਦੀ ਮਹਿਕਦੀਪ ਕੰਮ ਦੇ ਮਾਮਲੇ 'ਚ। ਬੇਇੱਜ਼ਤੀ ਨਾ ਕਰ ਨਾਲ ਨਾਲ।
ਅੱਧੀ ਰਾਤ ਨੂੰ ਕੌਣ ਅਗਲਾ ਆਂਦਾ ਯਾਰ ਛੱਡ ਪਰੇ, ਕੀ ਐਵੇਂ, ਦੋ ਪਤਾਸੇ ਖਾ ਲਓ, ਦੋ ਲੱਡੂ ਉਹ ਖਾ ਲਓ, ਦੂਜਾ ਗੁੜ ਖਾ ਲਓ ਮਿੱਠਾ। ਅੱਧੀ ਰਾਤ ਕੜਾਹ ਬਣਾਉਣ ਲੱਗ ਗਏ।
ਵਧੀਆ ਲੱਗਦਾ ਯਾਰ ਕੁਕਿੰਗ ਕਰਨਾ ਮੈਨੂੰ। ਤੁਹਾਨੂੰ ਅਗਲੇ ਮਹੀਨੇ ਹੁਣ ਸਰਪ੍ਰਾਈਜ਼ ਮਿਲਣਾ, ਇੱਕ ਸਪੈਸ਼ਲ ਬੰਦੇ ਨੇ ਆਉਣਾ, ਉਹਨੂੰ ਚੀਜ਼ਾਂ ਬਣਾ ਬਣਾ ਖਵਾਉਣੀਆਂ ਆਪਾਂ। ਤਿਆਰ ਆ ਸਾਰੀਆਂ, ਬਸ ਤਿਆਰੀਆਂ ਚੱਲ ਰਹੀਆਂ ਆ। ਆਉਣ ਵਾਲੇ ਵਲੌਗਾਂ 'ਚ ਤੁਹਾਨੂੰ ਇਹ ਵੀ ਰਿਵੀਲ ਕਰ ਦਾਂਗੇ ਕਿਹਨੇ ਆਉਣਾ, ਕਿਉਂ ਆਉਣਾ, ਕਾਹਤੇ ਆਉਣਾ। ਫਿਲਹਾਲ ਤੁਸੀਂ
ਗੈਸ ਘੱਟ ਕਰ ਲਾ, ਥੱਲੇ ਲੱਗੀ।
ਦੇਗ ਖਾਓ।
ਇੰਨਾ ਕਾਲਾ।
ਲੱਗਦਾ ਹੀ ਆ ਤੈਨੂੰ, ਵਧੀਆ ਬਣਿਆ ਆ।
ਵੇਸਣ ਕਿੱਡਾ ਕਾਲਾ ਕਰਤਾ।
ਪਾਪੇ ਨੂੰ ਪਸੰਦ ਆਊਗਾ, ਪਾਪੇ ਦੀ ਪਸੰਦ ਦਾ ਆ। ਆਈਸਕ੍ਰੀਮ ਵਾਲੀਆਂ ਕੌਲੀਆਂ ਦਾ ਉਹ ਦਾਜ ਵਾਲੀਆਂ ਕੌਲੀਆਂ ਦੇ ਵਿੱਚ ਅੱਜ ਤੁਹਾਨੂੰ ਉਹ ਮੈਂ ਕੜਾਹ ਖਵਾਉਣ ਲੱਗੀ ਹਾਂ, ਤੁਸੀਂ ਗੱਲਾਂ ਕਰਦੇ ਹੋ। ਦੇਖਦੇ ਦੇਖ ਕੇ ਤਾਂ ਪਾਪੇ ਨੂੰ ਦੇਖ ਆ ਤਾਂ।
ਤੂੰ ਦੇ ਕੇ ਆ।
ਉਹ ਫਿਰ ਕਿਹੜਾ ਕੌਲੀਆਂ ਕਿੱਥੋਂ ਕੱਢ ਕੇ ਲਿਆਈਆਂ? ਹੋਲਡ ਰੱਖਿਓ ਸਖੀਓ ਸਹੇਲੀਓ।
ਓਏ ਅੱਜ
ਆਈਸਕ੍ਰੀਮ ਵਾਲੀਆਂ ਕੌਲੀਆਂ ਕੱਢੀਆਂ ਅੱਜ।
ਜ਼ਿਆਦੇ ਨਹੀਂ ਰਾੜਤਾ।
ਅੱਜ ਵਧੀਆ ਬਣਿਆ।
ਨਹੀਂ, ਵਧੀਆ ਹੈ।
ਹੈਲੋ।
ਅੱਜ ਜ਼ਿਆਦਾ ਤਾਂ ਨੀ ਰੜਿਆ, ਠੀਕ ਆ।
ਨਹੀਂ, ਨਹੀਂ, ਠੀਕ ਹੈ।
ਵੇਸਣ ਦਾ ਕੜਾਹ ਬਣਾਇਆ ਉਹਦੀ।
ਕਿਵੇਂ ਆ? ਵਧੀਆ ਬਣਿਆ?
ਬਹੁਤ ਵਧੀਆ ਬਣਿਆ, ਬਹੁਤ ਸਵਾਦ ਹੈ।
ਚੀਟ ਪਾਕ ਡਮ ਡਮ।
ਤਕਦੀਰ ਦਾ ਡੇਲੀ ਕੰਮ ਹੈ ਆਹ ਡੱਬੇ ਨੂੰ ਖਿਲਾਰਨਾ। ਡੇਲੀ ਖਿਲਾਰ ਕੇ ਮੁੜ ਕੇ ਐਂ ਪੈ ਜਾਂਦੀ ਹੈ। ਤੇ ਅਸੀਂ ਵੀ ਇੱਕ ਚੀਜ਼ ਸੋਚ ਰਹੇ ਹਾਂ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਨਾ ਇੱਥੇ ਨੇੜੇ ਨੂੰ ਸੋਚ ਰਹੇ ਹਾਂ ਵੀ ਪਲੇ ਵੇ 'ਚ ਲੈ ਕੇ ਜਾਇਆ ਕਰੀਏ, ਘੰਟਾ 2 ਘੰਟੇ, ਜ਼ਿਆਦਾ ਟਾਈਮ ਨਹੀਂ।
ਚੀਜ਼ਾਂ ਕਰਕੇ।
ਕੀ ਹੈ?
ਕੁਛ ਵੀ ਨਹੀਂ ਹੋਇਆ।
ਖਾ ਲਿਆ ਕੜਾਹ? ਉਹ ਕਿਰਲੀ ਆ ਗਈ।
ਹਾਏ, ਬਾਹਰ ਕੱਢ ਇਹਨੂੰ।
ਕਿਰਲੀ ਲਿਆਈ ਤੂੰ, ਜਾ ਫੜਾ ਲਿਆ ਝਾੜੂ ਛੇਤੀ ਚੱਕ ਕੇ। ਲੋ ਜੀ, ਕਿਰਲੀ ਤਾਂ ਕੱਢਤੀ ਬਾਹਰ। ਤੇ ਮੈਂ ਗੱਲ ਕਰ ਰਿਹਾ ਸੀਗਾ ਵੀ ਅਸੀਂ ਸੋਚ ਰਹੇ ਹਾਂ ਤਕਦੀਰ ਨੂੰ 2 ਘੰਟੇ ਪਲੇ ਵੇ 'ਚ ਲੈ ਕੇ ਜਾਇਆ ਕਰੀਏ, ਇੱਥੇ ਆਪਣੇ ਜੈਤੋ ਜਾਂ ਗੋਨਿਆਣੇ। ਬਾਕੀ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਸਾਨੂੰ ਐਂ ਵੀ ਥੋੜ੍ਹਾ ਜਿਹਾ ਨਾ ਬੱਚਿਆਂ ਨਾਲ ਘੁਲੂ ਮਿਲੂਗੀ ਵੱਧ ਹਨਾ, ਥੋੜ੍ਹਾ ਜਿਹਾ ਇਹਨੂੰ ਇੱਕ ਆਦਤ ਪੈ ਜੂਗੀ।
ਠੀਕ ਆ।
ਬਾਕੀ ਘੰਟਾ ਕੁ ਉੱਥੇ ਆਪ ਹੀ ਨਾਲ ਹੋਇਆ ਕਰਾਂਗੇ। ਥੋੜ੍ਹਾ ਬੱਚੇ ਸਾਡੇ ਇੱਥੇ ਘੱਟ ਆਉਂਦੇ ਕਰਕੇ ਨਾ ਸਾਨੂੰ ਵੀ ਥੋੜ੍ਹਾ ਜਿਹਾ ਐਂ ਵੀ ਚੱਲ ਬੱਚਿਆਂ ਦੇ ਨਾਲ ਅਣਜਾਣ, ਮਤਲਬ ਬੱਚਿਆਂ ਦੇ ਨਾਲ ਜਦੋਂ ਐਂ ਘੁਲੂ ਮਿਲੂਗੀ, ਫਿਰ ਗਾਂਹ ਸਕੂਲ ਲਾਉਣੀ ਸੌਖੀ ਹੋ ਜੂਗੀ। ਦੂਜੇ ਨੰਬਰ 'ਤੇ ਬੋਲਣ ਲੱਗ ਜੂਗੀ, ਠੀਕ ਹੈ, ਕਿਉਂਕਿ ਬਾਹਰੋਂ ਬੰਦਾ ਜਦੋਂ ਸਿੱਖਦਾ, ਹੁਣ ਘਰੇ ਘਰੇ ਸਾਰੇ ਨੂੰ ਜਾਣਦੀ ਹੈ ਨਾ। ਤਾਂ ਇਹ ਚੀਜ਼ ਅਸੀਂ ਸੋਚ ਰਹੇ ਹਾਂ ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਇਹ ਸਾਡਾ ਡਿਸੀਜਨ ਸਹੀ ਹੈ ਜਾਂ ਨਹੀਂ, ਪਰ ਦੇਖਦੇ ਹਾਂ। ਅਤੇ ਬਾਕੀ ਜਿਹੜਾ ਇੱਕ ਹੋਰ ਗੱਲ ਹੈ, ਮੈਂ ਤੁਹਾਨੂੰ ਦੱਸਦਾ ਵੀ ਆਪਣੇ ਨਾ ਇੱਕ ਸਬਸਕ੍ਰਾਈਬਰ ਨੇ ਅਮਨ ਬਰਾੜ ਜੀ ਜਲਾਲਾਬਾਦ ਤੋਂ, ਉਹ ਡੇਲੀ ਕਮੈਂਟ ਕਰਦੇ ਨੇ ਅਤੇ ਉਹ ਡੇਲੀ ਬਲੌਗ ਵੀ ਦੇਖਦੇ ਨੇ ਅਤੇ ਬਹੁਤ ਸਾਰਾ ਪਿਆਰ ਉਹਨਾਂ ਦੇ ਪਰਿਵਾਰ ਨੂੰ ਅਤੇ ਉਹਨਾਂ ਨੂੰ, ਕਿਉਂਕਿ ਜਿਹੜੇ ਇੱਦਾਂ ਡੈਡੀਕੇਟਡ ਸਬਸਕ੍ਰਾਈਬਰ ਹੁੰਦੇ ਨਾ ਤਾਂ ਉਹ ਆਪਣੀ ਫੈਮਿਲੀ ਹੁੰਦੇ ਆ, ਠੀਕ ਹੈ। ਅਤੇ ਬਾਕੀ ਸਾਰਿਆਂ ਲਈ ਪਿਆਰ ਅਤੇ ਪਰ ਉਹਨਾਂ ਦਾ ਆਪਾਂ ਸਪੈਸ਼ਲ ਨਾਂ ਲੈਣਾ ਸੀਗਾ ਕਿਉਂਕਿ ਹੈਂ?
ਉਹਨਾਂ ਨੂੰ ਜ਼ਿਆਦਾ ਪਿਆਰ। ਉਹਨਾਂ ਨੂੰ ਜ਼ਿਆਦਾ ਪਿਆਰ।
ਹਾਂ, ਕਿਉਂਕਿ ਉਹ ਡੇਲੀ ਆਪਣਾ ਜਿਹੜਾ ਡੇਲੀ ਵਲੌਗ ਦੇਖਦੇ ਨੇ ਤੇ ਡੇਲੀ ਕਮੈਂਟ ਕਰਦੇ ਨੇ।
ਹਾਂ, ਉਹਨਾਂ ਨੇ ਕਿਹਾ ਵੀ ਸੀਗਾ ਵੀ ਮੇਰਾ ਨਾਮ ਜ਼ਰੂਰ ਲਿਓ ਬਲੌਗ 'ਚ, ਤੇ ਇਸੇ ਕਰਕੇ ਆਪਾਂ ਤੁਹਾਡਾ ਨਾਮ ਲੈਂਦੇ ਆ। ਬਾਕੀ ਬਹੁਤ ਬਹੁਤ ਧੰਨਵਾਦ ਵਲੌਗਰ ਨੂੰ ਇੰਨਾ ਪਿਆਰ ਦੇਣ ਲਈ। ਜਲਦੀ ਜਲਦੀ ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਹਾਜ਼ਰ ਹੋਵਾਂਗੇ। ਸੋ ਤਕਦੀਰ ਦਾ ਜਿਹੜਾ ਅਸੀਂ ਡਿਸੀਜਨ ਲਿਆ ਵਾ, ਮਹਿਕਦੀਪ ਨਾਲ ਡਿਸਕਸ ਕੀਤਾ ਸੀਗਾ ਤੇ ਮਹਿਕਦੀਪ ਕਹਿੰਦੇ ਵੀ ਉਹ ਠੀਕ ਆ। ਤੇ ਹੁਣ ਬਸ ਇਹੀ ਆ ਚੱਲ ਰਿਹਾ, ਸਤੰਬਰ 'ਚ ਤਾਂ ਅਸੀਂ ਥੋੜਾ ਜਿਹਾ ਫ੍ਰੀ ਆ, ਅਕਤੂਬਰ ਨਵੰਬਰ 'ਚ ਪਟਾਕੇ ਪਾਵਾਂਗੇ, ਉਹ ਤੁਸੀਂ ਦੇਖਦੇ ਰਹੋ ਵਲੌਗਾਂ 'ਚ। ਮਿਲਦੇ ਆ ਨਵੇਂ ਵਲੌਗ ਦੇ। ਫੋਨ ਤੇ ਪਿੱਛੇ ਦੋ ਬੰਦੇ, ਉਹਨਾਂ ਨੇ ਪੂਰੀ ਪਿੱਛੇ ਅੱਤ ਚੱਕੀ ਪਈ ਆ ਵੀ ਪਟਾਕੇ ਪੈਣਗੇ, ਪਟਾਕੇ ਪੈਣਗੇ। ਹਜੇ ਰਿਵੀਲ ਨਹੀਂ ਕਰਨਾ ਵੀ, ਹਜੇ ਰਿਵੀਲ ਹੈ, ਬੋਲਣ ਦਿੰਦੇ, ਬੋਲਣ ਹੀ ਨਹੀਂ ਦਿੰਦੇ ਮੈਨੂੰ। ਕੋਈ ਨਹੀਂ, ਤੁਹਾਨੂੰ ਜਲਦੀ।
ਤੇ ਚਲੋ ਜੀ, ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਕੀ
Good night, bye.
Good night, bye bye ਜੀ।